ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਸੌਦਾ ਸਾਧ ਨੂੰ ਮਾਫੀ ਦੇਣ ਦੇ ਮਾਮਲੇ ਦੇ ਵਿੱਚ ਭਾਵੇਂ ਕਿ ਪੰਜ ਸਿੰਘ ਸਾਹਿਬਾਨ ਦਾ ਵਿਰੋਧ ਕੌਮ ਨੇ ਕੀਤਾ, ਪਰੰਤੂ ਇਸ ਵਿਰੋਧ ਦੇ ਵਿੱਚ ਉਹਨਾਂ ਦਾ ਪਰਿਵਾਰ ਵੀ ਸ਼ਾਮਿਲ ਹੋ ਗਿਆ। ਸਾਡਾ ਅੱਜ ਦਾ ਮੁੱਦਾ ਇਸੇ ਵਿਵਾਦ ਤੇ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਸੌਦਾ ਸਾਧ ਨੂੰ ਮਾਫੀ ਦੇਣ ਦੇ ਮਾਮਲੇ ਦੇ ਵਿੱਚ ਪੰਜ ਸਿੰਘ ਸਾਹਿਬਾਨ ਦਾ ਜਿਸ ਤਰ੍ਹਾਂ ਕੌਮ ਵਿਰੋਧ ਕਰ ਰਹੀ ਸੀ, ਉਹ ਵਿਰੋਧ ਲਗਾਤਾਰ ਨਿਰੰਤਰ ਜਾਰੀ ਹੈ, ਪਰੰਤੂ ਦੂਸਰੇ ਪਾਸੇ ਸਿੰਘ ਸਾਹਿਬਾਨ ਦੇ ਪਰਿਵਾਰ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਸਭ ਦੇ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਇਹ ਜਿਹੜਾ ਸੌਦਾ ਸਾਧ ਦੇ ਮਾਮਲੇ 'ਚ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਦਿੱਤਾ ਜਾਂ ਉਹਨਾਂ ਤੋਂ ਫੈਸਲਾ ਦਵਾਇਆ ਗਿਆ, ਉਸ ਫੈਸਲੇ ਤੋਂ ਬਾਅਦ ਜਿਸ ਤਰ੍ਹਾਂ ਦਾ ਵਿਰੋਧ ਸਮੁੱਚੀ ਕੌਮ 'ਚ ਸ਼ੁਰੂ ਹੋਇਆ ਤੇ ਜਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਸੋਸ਼ਲ ਮੀਡੀਆ ਤੇ ਉਹਨਾਂ ਬਾਰੇ ਵਰਤੀ ਗਈ, ਜਿਸ ਤਰ੍ਹਾਂ ਥਾਂ ਥਾਂ ਉਹਨਾਂ ਦੇ ਪੁਤਲੇ ਸਾੜੇ ਜਾਣ ਲੱਗ ਪਏ ਤੇ ਜਿਸ ਤਰ੍ਹਾਂ ਮਤਲਬ ਹਰ ਸਿੱਖ ਨੇ ਮਤਲਬ ਤਨੋਂ ਮਨੋਂ ਇਸ ਗੱਲ ਦਾ ਵਿਰੋਧ ਪ੍ਰਗਟਾਇਆ।
ਹਾਂਜੀ। ਹਾਂਜੀ।
ਤੇ ਉਹ ਤੋਂ ਬਾਅਦ ਜਿਸ ਤਰ੍ਹਾਂ ਗੱਲ ਕਹੀ ਗਈ ਆ ਇਹਨਾਂ ਦਿਨਾਂ ਦੇ ਵਿੱਚ ਵੀ ਕਿ ਜਿੱਥੇ ਇਸ ਫੈਸਲੇ ਦੇ ਨਾਲ ਇਹਨਾਂ ਜਥੇਦਾਰਾਂ ਨੇ, ਇਹਨਾਂ ਸਿੰਘ ਸਾਹਿਬਾਨ ਨੇ ਕੌਮ ਨੂੰ ਕਾਸੇ ਜੋਗਾ ਨਹੀਂ ਛੱਡਿਆ ਤੇ ਆਪ ਵੀ ਕਾਸੇ ਜੋਗੇ ਨਹੀਂ ਰਹੇ ਉਹ।
ਹਾਂਜੀ, ਬਿਲਕੁਲ।
ਮਤਲਬ ਦੋਨੇ ਪਾਸੇ ਇੱਕ ਤਰ੍ਹਾਂ ਦਾ ਖਾਤਮਾ ਜਿਹੜਾ ਉਹ ਹੋਇਆ। ਸੋ ਜਦੋਂ ਉਹ ਇਸ ਗੱਲ ਦਾ ਜਿਹੜਾ ਸਬੂਤ ਆ ਸਾਡੇ ਸਾਹਮਣੇ ਕਿ ਅੱਜ ਕੌਮ ਪੂਰੀ ਤਰ੍ਹਾਂ ਉਹਨਾਂ ਦੇ ਵਿਰੋਧ 'ਚ ਖੜੀ ਆ ਤੇ ਕੌਮ ਇਹ ਵੀ ਭੁੱਲ ਗਈ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਤੇ ਉਹਦੇ ਬਾਰੇ ਅਸੀਂ ਜਿਹੜੀ ਆ ਸ਼ਬਦਾਵਲੀ ਇੰਨੀ ਮਾੜੀ ਤੋਂ ਮਾੜੀ ਸ਼ਬਦਾਵਲੀ ਵੀ ਵਰਤੀ ਜਾ ਰਹੀ ਆ।
ਹਾਂਜੀ।
ਹਾਲਾਂਕਿ ਕਿਉਂਕਿ ਇੱਕ ਜੇ ਅਸੀਂ ਗੱਲ ਕਰੀਏ ਕਿ ਇੱਕ ਸੰਸਥਾ ਤੇ ਸੰਸਥਾ ਦੇ ਅਹੁਦੇਦਾਰ, ਕਿਉਂਕਿ ਜਥੇਦਾਰ ਆ ਜਿਹੜੇ ਉਹ ਤਾਂ ਆਉਣੇ ਜਾਣੇ ਆ, ਆਉਣੇ ਜਾਣੇ ਆ, ਇਹ ਤਾਂ ਮਤਲਬ ਵੱਖਰੀ ਗੱਲ ਹੈ।
ਹਾਂਜੀ।
ਤੇ ਉਹ ਜਿਸ ਤਰ੍ਹਾਂ ਦਾ ਅੱਜ ਇਹ ਹਾਲਾਤ ਪੈਦਾ ਹੋ ਗਏ ਨੇ ਕਿ ਕੌਮ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਜਥੇਦਾਰ ਆ ਉਹਦਾ ਡਰ, ਉਹਦਾ ਮਤਲਬ ਭਰੋਸਾ, ਉਹਦਾ ਸਤਿਕਾਰ ਆ ਜਿਹੜਾ ਉਹ ਇਸ ਫੈਸਲੇ ਨੇ ਖਤਮ ਕਰ ਦਿੱਤਾ।
ਜੀ,
ਸੋ ਜਿਹੜੀ ਗੱਲ ਇਹ ਹੈ ਕਿ ਨਾ ਤਾਂ ਉਹਨਾਂ ਨੇ ਕੌਮ ਨੂੰ ਕਾਸੇ ਜੋਗਾ ਛੱਡਿਆ ਤੇ ਨਾ ਆਪ ਕਾਸੇ ਜੋਗੇ ਰਹੇ।
ਬਿਲਕੁਲ।
ਸੋ ਇਹ ਜਿਹੜਾ ਅਗਲਾ ਸਵਾਲ ਤੁਸੀਂ ਕੀਤਾ ਇਸ ਸੰਬੰਧੀ ਕਿ ਉਹਨਾਂ ਦੇ ਘਰਾਂ ਦੇ ਵਿੱਚ ਵੀ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ।
ਹਾਂਜੀ।
ਸੋ ਅੱਜ ਦੀ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਤਾਜ਼ਾ ਖਬਰ ਆ ਰਹੀ ਆ ਕਿ ਸਿੰਘ ਸਾਹਿਬ ਜਿਹੜੇ ਨੇ ਦਮਦਮਾ ਸਾਹਿਬ ਦੇ ਆਪਣੇ ਗਿਆਨੀ ਗੁਰਮੁਖ ਸਿੰਘ ਹੁਰੀ, ਜਿਨ੍ਹਾਂ ਨੂੰ ਗਿਆਨੀ ਬਲਵੰਤ ਸਿੰਘ ਆਨੰਦਗੜ੍ਹ ਹੋਰਾਂ ਨੂੰ ਹਟਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਗਿਆ, ਉਹਨਾਂ ਦੇ ਮਾਤਾ ਪਿਤਾ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਘਰ 'ਚ ਰਹਿੰਦੇ ਸੀ ਅੰਮ੍ਰਿਤਸਰ ਸਾਹਿਬ ਵਿਖੇ, ਉਹ ਉਹਨਾਂ ਦਾ ਘਰ ਛੱਡ ਕੇ ਚਲੇ ਗਏ ਨੇ ਕਿ ਇਹ ਵਿਅਕਤੀ ਆ ਜਿਹੜਾ ਜਿਹਦੇ ਤੋਂ ਸਾਨੂੰ ਇਹ ਉਮੀਦ ਸੀ, ਜਿਹਨੂੰ ਉਹਨਾਂ ਨੇ ਬੁੱਢੇ ਮਾਂ-ਬਾਪ ਨੇ ਦੱਸਿਆ ਕਿ ਜਿਸ ਤਰ੍ਹਾਂ ਅਸੀਂ ਇਹਨੂੰ ਮਤਲਬ
ਹਾਂਜੀ। ਜੀ।
ਪਾਲਿਆ ਪੋਸਿਆ, ਜਿਸ ਤਰ੍ਹਾਂ ਮਤਲਬ ਅਰਦਾਸਾਂ ਕਰਕੇ ਗੁਰੂ ਤੋਂ ਇਹਨੂੰ ਲਿਆ, ਤੇ ਸਾਨੂੰ ਇਸ ਗੱਲ ਦੀ ਉਮੀਦ ਨਹੀਂ ਸੀ ਕਿ ਇਹ ਗੁਰੂ ਨੂੰ ਪਿੱਠ ਦੇ ਜੂਗਾ।
ਜੀ।
ਸੋ ਉਹ ਮਹਾਨ, ਮੈਂ ਸਮਝਦਾ ਕਿ ਉਹ ਬਜ਼ੁਰਗ, ਉਹ ਮਾਤਾ ਪਿਤਾ ਬੜੇ ਮਹਾਨ ਨੇ ਜਿਨ੍ਹਾਂ ਨੇ ਮਤਲਬ ਕੌਮ ਦੇ ਦਰਦ ਨੂੰ ਮਤਲਬ ਮਹਿਸੂਸ ਕੀਤਾ, ਦਿਲੋਂ ਮਹਿਸੂਸ ਕੀਤਾ ਕਿ ਸਾਡੇ ਪੁੱਤਰ ਨੇ ਗਲਤ ਕੀਤਾ।
ਮਹਿਸੂਸ ਕੀਤਾ ਹੈ। ਜੀ।
ਸੋ ਉਹਨਾਂ ਨੇ ਇਹ ਐਡਾ ਵੱਡਾ ਜਿਹੜਾ ਫੈਸਲਾ ਲਿਆ, ਐਡਾ ਵੱਡਾ ਕਦਮ ਚੱਕਿਆ। ਉਸ ਗੱਲ ਤੋਂ ਬਾਅਦ ਇਹ ਗੱਲ ਬਿਲਕੁਲ ਨਿਖਰ ਕੇ ਸਾਹਮਣੇ ਆ ਗਈ ਆ ਕਿ ਸਿੰਘ ਸਾਹਿਬਾਨ ਨੇ ਜਿਹੜੇ ਉਹ ਕੌਮ ਤੋਂ ਤਾਂ ਅਲੱਗ ਥਲੱਗ ਹੋਏ ਨੇ, ਕੌਮ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ, ਕੌਮ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਰਿਜੈਕਟ ਕਰ ਦਿੱਤਾ, ਕੌਮ ਪੂਰੀ ਤਰ੍ਹਾਂ ਉਹਨਾਂ ਤੋਂ ਦੂਰੀ ਬਣਾ ਕੇ ਖੜ੍ਹ ਗਈ ਆ।
ਹਾਂਜੀ।
ਜੇ ਅਸੀਂ ਕਹਿ ਦਈਏ ਕਿ ਇੱਕ ਦੁਸ਼ਮਣੀ ਵਾਲੀ ਭਾਵਨਾ ਤੱਕ ਵੀ ਗੱਲ ਚਲੀ ਗਈ ਹੈ ਤਾਂ ਵੀ ਅਤਕਥਨੀ ਨਹੀਂ ਹੋਊਗੀ।
ਹਾਂਜੀ।
ਪਰੰਤੂ ਗੱਲ ਹੁਣ ਇੱਥੇ ਆ ਗਈ ਕਿ ਉਹਨਾਂ ਦੇ ਆਪਣਿਆਂ ਨੇ ਵੀ ਮਾਂ-ਬਾਪ ਦਾ, ਜਥੇਦਾਰ ਗਿਆਨੀ ਗੁਰਮੁਖ ਸਿੰਘ ਹੋਰਾਂ ਦਾ ਘਰ ਛੱਡ ਕੇ ਚਲੇ ਜਾਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ।
ਜੀ।
ਸੋ ਇਸ ਤੋਂ ਸਬਕ ਸਿੱਖਣਾ ਚਾਹੀਦਾ ਵਾ, ਸਿੰਘ ਸਾਹਿਬਾਨ ਨੂੰ ਵੀ ਸਬਕ ਸਿੱਖਣਾ ਚਾਹੀਦਾ ਕਿ ਆਖਰ ਨੂੰ ਉਹਨਾਂ ਦਾ ਜਿਹੜਾ ਫਰਜ਼ ਹੈ ਉਹ ਕੌਮ ਪ੍ਰਤੀ ਵੀ ਆ, ਆਪਣੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਮਾਂ-ਬਾਪ ਨੇ ਵਿਰਸੇ 'ਚ ਦਿੱਤਾ, ਉਹਨਾਂ ਨੂੰ ਜਿਹੜੀ ਗੁੜ੍ਹਤੀ ਦਿੱਤੀ ਆ, ਉਹਨਾਂ ਨੂੰ ਜੀਵਨ ਭਰ ਸਿਖਾਇਆ ਕਿ ਗੁਰੂ ਦੇ ਲੜ ਲੱਗ ਕੇ ਰਹਿਣਾ ਵਾ।
ਹਾਂਜੀ। ਬਿਲਕੁਲ।
ਸੋ ਉਸ ਤੋਂ ਵੀ ਉਹ ਦੂਰ ਚਲੇ ਗਏ ਨੇ ਤੇ ਅੱਜ ਉਹ ਕਿੱਥੇ ਖੜ੍ਹੇ ਨੇ।
ਜੀ।
ਸੋ ਇਹ ਛੋਟੇ ਛੋਟੇ ਅਹੁਦੇ, ਛੋਟੇ ਛੋਟੇ ਲਾਲਚ, ਇਹ ਨਿੱਜੀ ਲਾਲਚ, ਨਿੱਜੀ ਪਦਾਰਥਵਾਦ ਤੇ ਸਵਾਰਥਵਾਦ ਦੀ ਦੌੜ ਹੈ ਜਿਹੜੀ ਅੰਨ੍ਹੀ ਦੌੜ 'ਚ ਸ਼ਾਮਲ ਹੋ ਕੇ ਉਹਨਾਂ ਨੇ ਇਹ ਫੈਸਲਾ ਲਿਆ। ਸੋ ਉਹ ਅੱਜ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਕੀ ਖੱਟਿਆ ਤੇ ਕੀ ਗਵਾਇਆ।
ਬਿਲਕੁਲ। ਸਾਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਜਿਸ ਤਰ੍ਹਾਂ ਇਹਨਾਂ ਬੁੱਢੇ ਮਾਂ-ਬਾਪ ਨੇ ਆਪਣੀ ਜਿਸ ਕੌਮ ਦੀ ਖਾਤਰ ਗੁਰੂ ਮਹਾਰਾਜ ਜੀ ਨੇ ਆਪਣਾ ਸਰਬੰਸ ਵਾਰਿਆ ਸੀ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਇਆਂ ਗੁਰੂ ਮਹਾਰਾਜ ਜੀ ਦੀ ਕੌਮ ਨੂੰ ਆਪਣਾ ਸਾਥ ਦੇ ਕੇ ਆਪਣੇ ਪੁੱਤਰ ਦੇ ਬਰਖਿਲਾਫ ਜਾ ਕੇ ਗੁਰੂ ਮਹਾਰਾਜ ਜੀ ਦੁਆਰਾ ਜੋ ਸਿਰਜਿਆ ਸੁਪਨਾ ਸੀ ਉਸ ਨੂੰ ਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸੋ ਇਹ ਤਾਂ ਦੇਖੋ ਵੀ ਬੜੀ ਸਾਡੇ ਇਤਿਹਾਸ ਦੇ ਵਿੱਚ ਹੈ ਕਿ ਜਦੋਂ ਵੀ ਕਿਸੇ ਨੇ ਗਲਤੀ ਕੀਤੀ ਤੇ ਉਹਨੂੰ ਉਹਦੇ ਮਾਂ-ਬਾਪ ਨੇ, ਉਹਦੇ ਪਰਿਵਾਰ ਨੇ ਮਤਲਬ ਗਲ ਨਾਲ ਨਹੀਂ ਲਾਇਆ, ਉਹਨੂੰ ਦੂਰ ਕਰਤਾ।
ਬਿਲਕੁਲ।
ਜਿਹੜਾ ਵਿਅਕਤੀ ਸਿੱਖੀ ਸਿਧਾਂਤਾਂ ਦੇ ਵਿਰੋਧ ਵਿੱਚ ਖੜਾ ਹੋ ਜਾਂਦਾ, ਗੁਰੂ ਸਾਹਿਬ ਵੱਲ ਪਿੱਠ ਕਰ ਲੈਂਦਾ ਵਾ, ਉਹ ਉਹਦੇ ਵੱਲ ਕੋਈ ਵੀ ਮੂੰਹ ਕਰਨ ਲਈ ਤਿਆਰ ਨਹੀਂ ਹੁੰਦਾ।
ਬਿਲਕੁਲ। ਜੀ।
ਸੋ ਅੱਜ ਉਹ ਗੱਲ ਸਾਡੇ ਬਾਰੇ ਬਿਲਕੁਲ ਇੰਨਾ ਜਿਹੜਾ ਬਜ਼ੁਰਗ ਮਾਂ-ਬਾਪ ਨੇ ਗਿਆਨੀ ਗੁਰਮੁਖ ਸਿੰਘ ਦੇ, ਉਹਨਾਂ ਨੇ ਉਸ ਉਦਾਹਰਨ ਨੂੰ, ਜਿਹੜੀ ਸਾਡੀ ਪੁਰਾਤਨ ਉਦਾਹਰਨ ਆ, ਉਹਨੂੰ ਫੇਰ ਦੁਬਾਰਾ ਸਜੀਵ ਕੀਤਾ।
ਹਾਂਜੀ।
ਸਾਡਾ ਉਹਨਾਂ ਦੇ ਅੱਗੇ ਸਿਰ ਝੁਕਦਾ ਕਿ ਅੱਜ ਉਹਨਾਂ ਨੇ ਉਹ ਪੁਰਾਤਨ ਇਤਿਹਾਸ ਆ ਜਿਹੜਾ ਉਹਨੂੰ ਦੁਬਾਰਾ ਸਜੀਵ ਕੀਤਾ ਤੇ ਅੱਜ ਉਹਨਾਂ ਨੇ ਇਹ ਦੱਸ ਦਿੱਤਾ ਕਿ ਜੇ ਸਾਡਾ ਪੁੱਤਰ ਕੌਮ ਨੂੰ ਪਿੱਠ ਦਿੰਦਾ ਤੇ ਉਹ ਸਾਡਾ ਕੁਝ ਨਹੀਂ ਲੱਗਦਾ।
ਬਿਲਕੁਲ। ਸ਼੍ਰੋਮਣੀ ਕਮੇਟੀ ਦੇ ਬਹੁਗਿਣਤੀ ਮੁਲਾਜ਼ਮ ਭਾਵੇਂ ਮਨੋਮਨੀ ਇਸ ਫੈਸਲੇ ਦੇ ਵਿਰੋਧ 'ਚ ਖੜੇ ਹਨ, ਪਰੰਤੂ ਦੂਸਰੇ ਪਾਸੇ ਉਹਨਾਂ ਦੇ ਵਿੱਚ ਖੌਫ ਤੇ ਦਹਿਸ਼ਤ ਪੈਦਾ ਹੋ ਚੁੱਕੀ ਹੈ। ਅਜਿਹਾ ਕਿਉਂ?
ਇਹ ਦੇਖੋ, ਇਹ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਮੁਲਾਜ਼ਮ ਨੇ ਬਹੁ ਗਿਣਤੀ ਕੀ, ਮੈਂ ਤਾਂ ਸਮਝਦਾ ਕਿ 99.9% 0.1% ਹੀ ਹੋ ਸਕਦਾ ਜਿਹੜੇ ਬਹੁਤ ਹੀ ਚਾਪਲੂਸ ਲੋਕ ਨੇ ਜਾਂ ਬਹੁਤ ਹੀ ਇਹ ਜਿਹੜਾ ਸੱਤਾਧਾਰੀ ਧਿਰ ਆ ਕੋਈ ਉਹਨਾਂ ਦੇ ਬਹੁਤ ਹੀ ਥੱਲੇ ਲੱਗੇ ਹੋਏ ਲੋਕ ਨੇ ਜਿਹੜੇ, ਉਹ ਹੋ ਸਕਦਾ ਕਿ ਇਸ ਗੱਲ ਦਾ ਵਿਰੋਧ ਨਾ ਕਰਦੇ ਹੋਣ।
ਜੀ।
ਬਾਕੀ 99.9%, 99.9% ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਚਾਹੇ ਉਹ ਸੇਵਾਦਾਰ ਨੇ ਤੇ ਚਾਹੇ ਉਹ ਪ੍ਰਬੰਧਕ ਨੇ, ਚਾਹੇ ਉਹ ਗ੍ਰੰਥੀ ਨੇ, ਚਾਹੇ ਉਹ ਪ੍ਰਚਾਰਕ ਨੇ, ਚਾਹੇ ਉਹ ਰਾਗੀ ਨੇ, ਸਾਰਿਆਂ ਦੇ ਮਨਾਂ 'ਚ ਇਸ ਫੈਸਲੇ ਨੂੰ ਲੈ ਕੇ ਰੋਸ ਆ, ਸਾਰਿਆਂ ਦੇ ਮਨਾਂ 'ਚ ਪੀੜਾ ਵਾ, ਸਾਰਿਆਂ ਦੇ ਮਨਾਂ 'ਚ ਦਰਦ ਹੈ। ਅਗਲੀ ਗੱਲ ਜਿਹੜੀ ਤੁਸੀਂ ਕੀਤੀ ਆ, ਕਿਉਂਕਿ ਆਮ ਲੋਕ, ਆਮ ਸਿੱਖ ਆ ਜਿਹੜਾ, ਉਹ ਕਿਤੇ ਨਾ ਕਿਤੇ ਇਸ ਘਟਨਾ ਨੂੰ ਲੈ ਕੇ ਜਿੱਥੇ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਜਥੇਦਾਰਾਂ ਦੇ ਵਿਰੋਧ 'ਚ ਖੜਾ ਹੋ ਗਿਆ, ਇਸੇ ਘਟਨਾ ਨੂੰ ਲੈ ਕੇ ਉਹ ਸ਼੍ਰੋਮਣੀ ਕਮੇਟੀ ਦੇ ਵਿਰੋਧ 'ਚ ਖੜਾ ਹੋ ਗਿਆ ਕਿ ਇਹ ਸ਼੍ਰੋਮਣੀ ਕਮੇਟੀ ਦਾ ਕੀਤਾ ਕਰਾਇਆ।
ਹਾਂਜੀ, ਬਿਲਕੁਲ।
ਇਸੇ ਗੱਲ ਨੂੰ ਲੈ ਕੇ ਉਹ ਬਾਦਲਾਂ ਦੇ ਵਿਰੋਧ 'ਚ ਵੀ ਖੜਾ ਹੋ ਗਿਆ ਕਿ ਇਹਦੇ ਸਾਰਿਆਂ ਦੇ ਪਿੱਛੇ ਬਾਦਲ ਨੇ। ਸੋ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਜਿਹੜੇ, ਮਤਲਬ ਅੱਜ ਹੀ ਜਿਹੜੀ ਸਾਡੇ ਸਾਹਮਣੇ ਇੱਕ ਘਟਨਾ ਆਈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਡੀ ਜਿਹਦੇ ਅੱਗੇ ਲਿਖਿਆ ਹੋਇਆ ਸੀ SGPC, ਉਹ ਗੱਡੀ ਜਾ ਰਹੀ ਸੀ ਤੇ ਸਾਹਮਣੇ ਤੋਂ ਆਉਣ ਵਾਲੀ ਗੱਡੀ ਨੇ ਉਹ ਉਹਨਾਂ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸ਼੍ਰੋਮਣੀ ਕਮੇਟੀ ਵਾਲੇ ਆਉਂਦੇ ਨੇ।
ਜੀ। ਹਾਂਜੀ।
ਮਤਲਬ ਇਸ ਤਰ੍ਹਾਂ ਦੀ ਨਫ਼ਰਤ ਆ ਜਿਹੜੀ ਆਮ ਸਿੱਖ ਦੇ ਮਨ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਪੈਦਾ ਹੋ ਗਿਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਦੇਖਦੇ ਆ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਉਹਨਾਂ ਦੇ ਮਨਾਂ 'ਚ ਖੌਫ ਆ ਕਿ ਆਖਰ ਨੂੰ ਕੀਤਾ ਕਿਸੇ ਨੇ ਆ, ਸਜ਼ਾ ਸਾਨੂੰ ਮਿਲ ਜਾਣੀ ਆ, ਕਿਉਂਕਿ ਉਹ ਆਮ ਲੋਕਾਂ 'ਚ ਵਿਚਰਦੇ ਨੇ।
ਜੀ। ਹਾਂਜੀ,
ਆਮ ਲੋਕਾਂ 'ਚ ਜਦੋਂ ਵਿਚਰਦੇ ਨੇ ਤਾਂ ਆਮ ਲੋਕ ਉਹਨਾਂ ਨੂੰ ਇਸ ਗੱਲ ਦਾ ਮਿਹਣਾ ਮਾਰਦੇ ਨੇ, ਨਾ ਤਾਂ ਉਹ ਜਵਾਬ ਦੇਣ ਜੋਗੇ ਨੇ ਤੇ ਨਾ ਉਹ ਚੁੱਪ ਕਰਨ ਜੋਗੇ ਨੇ।
ਬਿਲਕੁਲ।
ਸੋ ਇਸ ਤਰ੍ਹਾਂ ਦੀ ਕੜਿੱਕੀ ਦੇ ਵਿੱਚ ਉਹ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਵਰਗ ਆ ਉਹ ਆਇਆ ਹੋਇਆ। ਸੋ ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਬਿਲਕੁਲ ਸਹੀ ਹੈ ਕਿ ਅੱਜ ਉਹਨਾਂ ਦੇ ਮਨ 'ਚ ਇੱਕ ਪਾਸੇ ਤਾਂ ਇਹਦੇ ਇਸ ਫੈਸਲੇ ਨੂੰ ਲੈ ਕੇ ਰੋਸ ਆ, ਰੋਹ ਵੀ ਆ, ਗੁੱਸਾ ਵੀ ਆ, ਪਰੰਤੂ ਕਿਉਂਕਿ ਉਹ ਮੁਲਾਜ਼ਮ ਨੇ, ਉਹ ਆਪਣੇ ਗੁੱਸੇ ਨੂੰ, ਕਈ ਇਸ ਤਰ੍ਹਾਂ ਦੇ ਮੁਲਾਜ਼ਮ ਵੀ ਨੇ ਜਿਹੜੇ ਆਪਣੇ ਗੁੱਸੇ ਨੂੰ ਪੂਰੀ ਤਰ੍ਹਾਂ ਉਜਾਗਰ ਵੀ ਕਰ ਰਹੇ ਨੇ, ਹਾਲਾਂਕਿ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ।
ਕਰ ਕੁਛ ਨਹੀਂ ਸਕਦੇ।
ਕਈ ਪ੍ਰਚਾਰਕ ਨੇ ਜਿਹੜੇ ਉਹਨਾਂ ਨੇ ਇਸ ਤਰ੍ਹਾਂ ਦੀ ਸ਼ਬਦਾਵਲੀ ਆ ਜਿਹੜੀ ਉਹ ਸਿੰਘ ਸਾਹਿਬਾਨ ਬਾਰੇ ਵਰਤੀ ਆ, ਜਿਹੜੀ ਮੈਂ ਸਮਝਦਾ ਕਿ ਸ਼ਾਇਦ ਕੋਈ ਹੋਰ ਵਿਅਕਤੀ ਆ ਜਿਹੜਾ ਉਹ ਉਸ ਬਾਰੇ ਬੋਲਣ ਬਾਰੇ ਸੋਚ ਵੀ ਨਹੀਂ ਸਕਦਾ। ਸੋ ਇਹ ਜਿਹੜੀ ਗੱਲ ਅਸੀਂ ਬਾਰ-ਬਾਰ ਕਰ ਰਹੇ ਹਾਂ ਕਿ ਇਹ ਮਾਮਲਾ ਹੀ ਇਸ ਤਰ੍ਹਾਂ ਦਾ ਕਿ ਕੌਮ ਦੀਆਂ ਭਾਵਨਾਵਾਂ ਨੇ ਜਿਹੜੀਆਂ, ਉਹਨਾਂ ਦਾ ਕਤਲ ਕੀਤਾ ਗਿਆ, ਨੰਗਾ ਚਿੱਟਾ ਕਤਲ ਕੀਤਾ ਗਿਆ।
ਹਾਂਜੀ।
ਸੋ ਉਸ ਗੱਲ ਨੂੰ ਕੌਮ ਬਰਦਾਸ਼ਤ ਤੋਂ ਬਾਹਰੀ ਹੋ ਗਈ ਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਮਾਂ-ਬਾਪ ਨੇ ਆਪਣੇ ਪੁੱਤਰ ਨੂੰ ਤਿਆਗਤਾ।
ਹਾਂਜੀ।
ਸੋ ਇਹ ਬਿਲਕੁਲ ਠੀਕ ਆ ਕਿ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਤੇ ਇਸ ਘਟਨਾ ਦਾ, ਇਸ ਕਾਲੇ ਕਾਰਨਾਮੇ ਦਾ ਬਹੁਤ ਵੱਡਾ ਪ੍ਰਭਾਵ ਆ ਤੇ ਉਹ ਮਨੋ ਮਨੀ ਉਹਨਾਂ ਦੇ ਮਨ 'ਚ ਖੌਫ ਵੀ ਆ ਤੇ ਕਿਤੇ ਕਿਤੇ ਉਹ ਆਪਣਾ ਜਿਹੜਾ ਰੋਸ ਤੇ ਰੋਹ ਆ ਉਹਨੂੰ ਪ੍ਰਗਟਾ ਵੀ ਰਹੇ ਨੇ।
ਆਖਿਰ ਕੌਮ 'ਚ ਪੈਦਾ ਹੋਈ ਪਰਿਸਥਿਤੀ ਨੂੰ ਕਿਹੜੇ ਪਾਸੇ ਤੋਰਿਆ ਜਾਵੇ ਜਿਸ ਦੇ ਨਾਲ ਕੌਮ ਦੇ ਵਿੱਚ ਪੈਦਾ ਹੋਈ ਖਾਨਾ ਜੰਗੀ ਖਤਮ ਹੋ ਜਾਵੇ?
ਦੇਖੋ ਵੀ ਮੈਂ ਹੁਣ ਇਸ ਗੱਲ ਦੇ ਦੋ ਪਹਿਲੂ ਪੈਦਾ ਹੋ ਗਏ ਨੇ ਸਾਡੇ ਸਾਹਮਣੇ। ਅਸੀਂ ਵਾਰ-ਵਾਰ ਇੱਕ ਗੱਲ ਕਰ ਰਹੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਉਹ ਮਹਾਨ ਸੰਸਥਾ ਹੈ ਜਿਸ ਤੋਂ ਅਗਵਾਈ ਲੈ ਕੇ ਕੌਮ ਨੇ ਰਾਜਨੀਤਿਕ ਖੇਤਰ 'ਚ ਅੱਗੇ ਤੁਰਨਾ।
ਜੀ।
ਸੋ ਜਿਹੜੀਆਂ ਸਾਡੀਆਂ ਸਿੱਖ ਦੁਸ਼ਮਣ ਤਾਕਤਾਂ ਨੇ, ਉਹ ਸਾਡੀ ਇਸ ਮਹਾਨ ਸੰਸਥਾ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਕਿ ਸਿੱਖਾਂ ਦੇ ਸਿਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਕੁੰਡਾ ਹੈ ਜਿਹੜਾ, ਇਹਨੂੰ ਹਟਾ ਦਿੱਤਾ ਜਾਵੇ।
ਹਾਂਜੀ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦਾ ਸਤਿਕਾਰ ਆ ਜਿਹੜਾ ਉਹਦਾ ਮਲੀਆਮੇਟ ਕਰ ਦਿੱਤਾ ਜਾਵੇ। ਸੋ ਉਹਨਾਂ ਨੇ ਉਹ ਇਸੇ ਸਾਜ਼ਿਸ਼ ਅਧੀਨ ਇਹ ਕਾਰਵਾਈ ਆ ਜਿਹੜੀ ਕਰਵਾਈ ਆ।
ਹਾਂਜੀ।
ਨਾਗਪੁਰੀ ਤਖਤ ਤੋਂ ਹੀ ਫੈਸਲਾ ਆਇਆ। ਇਹ ਬਿਲਕੁਲ ਗੱਲ ਸਾਫ਼ ਹੋ ਚੁੱਕੀ ਆ ਕਿ ਸੁਖਬੀਰ ਬਾਦਲ, ਹਰਸਿਮਰਤ ਕੌਰ ਇਹ ਦੋਨੇ ਉੱਥੇ ਗਏ ਨੇ, ਸੌਦਾ ਸਾਧ ਉੱਥੇ ਆਇਆ, ਉਹਨਾਂ ਦਾ ਇਹ ਬੈਠ ਕੇ ਇਹ ਜਿਹੜਾ ਫੈਸਲਾ ਕਰਵਾਇਆ ਗਿਆ ਕਿ ਇਸ ਮਸਲੇ ਦਾ ਜਿਹੜਾ ਹੱਲ ਆ ਇਹਨੂੰ ਕਰੋ ਤੇ ਉਹਨੂੰ ਸੌਦਾ ਸਾਧ ਨੂੰ ਮਾਫੀ ਦਿਓ।
ਜੀ।
ਸੋ ਇਹ ਗੱਲ ਬਿਲਕੁਲ ਸਾਫ਼ ਆ ਕਿ ਇਹ ਜਿਹੜਾ ਫੈਸਲਾ ਆਇਆ ਇਹ ਨਾਗਪੁਰੀ ਤਖਤ ਤੋਂ ਆਇਆ। ਸੋ ਨਾਗਪੁਰੀ ਤਖਤ ਆ ਜਿਹੜੀ ਅਸੀਂ ਗੱਲ ਕੀਤੀ ਆ ਕਿ ਉਹ ਸਿੱਖੀ ਤੇ ਸਿੱਖ ਦੋਨਾਂ ਨੂੰ 2070 ਤੱਕ ਖਤਮ ਕਰਨ ਦਾ ਐਲਾਨ ਆ ਜਿਹੜਾ ਉਹ ਸ਼ਰੇਆਮ ਕਰ ਚੁੱਕਾ।
ਜੀ।
ਸੋ ਅੱਜ ਜਿਹੜੀ ਅਸੀਂ ਗੱਲ, ਜਿਹੜੀ ਸਾਡੇ ਲਈ ਬੜੀ ਚਿੰਤਾ ਵਾਲੀ ਗੱਲ ਆ, ਜਿਹਦੇ ਬਾਰੇ ਸਾਨੂੰ ਚਿੰਤਨ ਕਰਨ ਦੀ ਵੀ ਲੋੜ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਜਿਹੜੀ ਉਹਨੂੰ ਅਸੀਂ ਹਰ ਹੀਲੇ ਬਹਾਲ ਰੱਖਣਾ, ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦਾ ਸਤਿਕਾਰ ਅਸੀਂ ਹਰ ਹੀਲੇ ਬਹਾਲ ਕਰਨਾ, ਪਰੰਤੂ ਅਕਾਲ ਤਖਤ ਦਾ ਜਥੇਦਾਰ ਕੌਣ ਹੋਵੇ ਇਹ ਫੈਸਲਾ ਕੌਮ ਨੇ ਕਰਨਾ।
ਹਾਂਜੀ।
ਸਾਡੇ ਲਈ ਜਿਹੜਾ ਸਾਡੇ ਲਈ ਇਸ ਵੇਲੇ ਸਵਾਲ ਹੈ, ਕੌਮ ਨੂੰ ਉਸ ਸਵਾਲ ਦਾ ਜਵਾਬ ਦੇਣ ਵਾਲੇ ਪਾਸੇ ਤੁਰਨਾ ਕਿ ਅਕਾਲ ਤਖਤ ਦਾ ਜਥੇਦਾਰ ਆ ਜਿਹੜਾ ਉਹ ਕੌਮ ਦਾ ਜਥੇਦਾਰ ਹੋਵੇ, ਉਹ ਕਿਸੇ ਬਾਦਲਾਂ ਦਾ ਜਾਂ ਕਿਸੇ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਨਾ ਹੋਵੇ। ਸੋ ਇਸ ਪਾਸੇ ਜਿਹੜਾ ਕੌਮ ਨੂੰ ਬਜਾਏ ਇਸ ਗੱਲ ਦੇ ਕਿ ਅਸੀਂ ਜਥੇਦਾਰਾਂ ਦਾ ਸਤਿਕਾਰ ਆ ਜਿਹੜਾ ਉਹਨੂੰ, ਕਿਉਂਕਿ ਇਹ ਤਾਂ ਵਿਚਾਰੇ ਮੁਲਾਜ਼ਮ ਨੇ।
ਹਾਂਜੀ।
ਇੱਕ ਪਾਸੇ ਅਸੀਂ ਦੇਖੀਏ ਕਿ ਉਹਨਾਂ ਨੇ ਤਾਂ ਮੁਲਾਜ਼ਮਾਂ ਨੇ ਆਪਣਾ ਜਿਹੜਾ ਉਹਨਾਂ ਨੂੰ ਹੁਕਮ ਆਇਆ ਉਹਨਾਂ ਨੇ ਬਜਾਤਾ, ਭਾਵੇਂ ਕਿ ਉਹਨਾਂ ਦੀ ਏਡੀ ਜ਼ਮੀਰ ਨਹੀਂ ਸੀ ਕਿ ਉਹ ਇਸ ਗੱਲ ਤੇ ਅੜ ਸਕਦੇ, ਕਿ ਅੜ ਸਕਦੇ ਸੀ, ਇਸ ਗੱਲ ਕੋਈ ਨਹੀਂ ਸੀ, ਉਹ ਅਸਤੀਫੇ ਵੀ ਦੇ ਸਕਦੇ ਸੀ।
ਹਾਂਜੀ।
ਕੌਮ ਆ ਜਿਹੜੀ ਉਹਨਾਂ ਨੂੰ ਸਿਰ ਮੱਥੇ ਬਿਠਾਉਂਦੀ, ਉਹਨਾਂ ਦੀ ਜਿਹੜਾ ਉਹ ਕੌਮ ਦੇ ਵਿੱਚ ਇਸ ਤਰ੍ਹਾਂ ਮਤਲਬ ਉਹਨਾਂ ਨੂੰ ਕੌਮ ਸਿਰ ਮੱਥੇ ਬਿਠਾਉਂਦੀ ਕਿ ਉਹ ਯਾਦ ਕਰਦੇ ਕਿ ਜੇ ਉਹ ਸ਼੍ਰੋਮਣੀ ਕਮੇਟੀ ਦੀ ਇਸ ਮੁਲਾਜ਼ਮਤ ਨੂੰ ਲੱਤ ਮਾਰ ਦਿੰਦੇ, ਪਰੰਤੂ ਕਿਉਂਕਿ ਜ਼ਮੀਰ ਆ ਜਿਹੜੀ ਉਹ ਜਿਉਂਦੀ ਨਹੀਂ, ਉਹ ਜਾਗਦੀ ਨਹੀਂ, ਇਸ ਕਰਕੇ ਉਹਨਾਂ ਨੇ ਗੁਲਾਮਾਂ ਵਾਂਗੂ ਜਿਹੜਾ ਵੀ ਹੁਕਮ ਆਇਆ, ਚਾਹੇ ਉਹ ਨਾਗਪੁਰੀ ਤਖਤ ਦਾ ਆਇਆ ਚਾਹੇ ਉਹ ਬਾਦਲਾਂ ਦਾ ਆਇਆ, ਉਹਨੂੰ ਪ੍ਰਵਾਨ ਕਰ ਲਿਆ।
ਹਾਂਜੀ।
ਤੇ ਕਿਸੇ ਨੇ ਵੀ ਸ਼ਾਇਦ ਨਾ ਬਾਦਲਾਂ ਨੇ ਤੇ ਨਾ ਇਹਨਾਂ ਜਥੇਦਾਰਾਂ ਨੇ ਸ਼ਾਇਦ ਇਹ ਗੱਲ ਨਹੀਂ ਸੀ ਸੋਚੀ ਕਿ ਜਿਹੜਾ ਅਸੀਂ ਫੈਸਲਾ ਕਰ ਰਹੇ ਹਾਂ ਕੌਮ ਨੇ ਇਹਦੀ ਪ੍ਰਤੀਕਿਰਿਆ ਕੀ ਦੇਣੀ ਆ, ਕੌਮ ਆ ਜਿਹੜੀ ਇਹਨੂੰ ਕਿਵੇਂ ਬਰਦਾਸ਼ਤ ਕਰੂਗੀ।
ਬਿਲਕੁਲ।
ਸ਼ਾਇਦ ਇਸ ਪਾਸੇ ਉਹਨਾਂ ਨੇ ਸ਼ਾਇਦ ਧਿਆਨ ਨਹੀਂ ਦਿੱਤਾ ਤੇ ਅੱਜ ਉਸ ਗੱਲ ਨੂੰ ਲੈ ਕੇ ਪਛਤਾਵਾ। ਸੋ ਮੈਂ ਇਹ ਜਿਹੜੀ ਗੱਲ ਚਾਹੁੰਦਾ ਕਿ ਇਸ ਵੇਲੇ ਜਥੇਦਾਰਾਂ ਨੂੰ ਚਾਹੀਦਾ ਕਿ ਉਹ ਜਦੋਂ ਅੱਜ ਗੱਲ ਇੱਥੋਂ ਤੱਕ ਪਹੁੰਚ ਗਿਆ ਕਿ ਮਾਂ-ਬਾਪ ਵੀ ਪਰੇ ਜਾ ਰਹੇ ਨੇ, ਉਹਨਾਂ ਨੂੰ ਚਾਹੀਦਾ ਕਿ ਦੁਬਾਰਾ ਪੰਜੇ ਜਥੇਦਾਰ ਨੇ ਉਹ ਦੁਬਾਰਾ ਬੈਠਣ, ਇਸ ਮਸਲੇ ਤੇ ਪੁਨਰ ਵਿਚਾਰ ਕਰਨ ਤੇ ਇਹ ਕਹਿਣ ਕਿ ਜੋ ਸੰਗਤਾਂ ਦੀਆਂ ਭਾਵਨਾਵਾਂ ਨੇ ਅਸੀਂ ਉਹਨਾਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਜੋ ਸਾਡੇ ਤੋਂ ਗਲਤੀ ਹੋਈ ਆ ਉਹਦੀ ਅਸੀਂ ਮਾਫੀ ਮੰਗਦੇ ਹਾਂ।
ਹਾਂਜੀ। ਹਾਂਜੀ।
ਸੋ ਉਸ ਮਾਫੀ ਮੰਗਣ ਦੇ ਨਾਲ ਨਾਲ ਉਹਨਾਂ ਜਥੇਦਾਰਾਂ ਨੂੰ ਚਾਹੀਦਾ ਕਿ ਉਹ ਉਸੇ ਵੇਲੇ ਹੀ ਹੋਰ 5 ਸਿੰਘ ਸਾਹਿਬਾਨ ਦੀ ਡਿਊਟੀ ਲਾਉਣ ਕਿ ਉਹਨਾਂ ਨੂੰ ਤਨਖਾਹ ਲਾਈ ਜਾਵੇ ਤੇ ਇਸ ਮਸਲੇ ਨੂੰ ਅਸੀਂ ਇਸ ਤਰ੍ਹਾਂ ਨਜਿੱਠੀਏ ਕਿ ਸਮੁੱਚੀ ਦੁਨੀਆ ਦੇ ਵਿੱਚ ਪਤਾ ਲੱਗੇ ਕਿ ਕੌਮ ਆ ਜਿਹੜੀ ਉਹ ਜਦੋਂ ਵੀ ਇਸ ਤਰ੍ਹਾਂ ਦਾ ਮਸਲਾ ਆਉਂਦਾ ਉਸ ਮਸਲੇ ਨੂੰ ਨਜਿੱਠਣ ਵੀ ਜਾਣਦੀ ਆ। ਭਾਵੇਂ ਕਿ ਸਾਡੇ ਸਾਹਮਣੇ ਬੜੀ ਵੱਡੀ ਗੱਲ ਆਈ ਆ ਕਿ ਨਾ ਕੌਮ ਦੇ ਪੱਲੇ ਕੁਛ ਰਿਹਾ ਤੇ ਨਾ ਜਥੇਦਾਰਾਂ ਦੇ ਪੱਲੇ ਕੁਛ ਰਿਹਾ।
ਹਾਂਜੀ।
ਸੋ ਅਸੀਂ ਇਸ ਸਥਿਤੀ ਤੋਂ ਬਾਹਰ ਨਿਕਲਣਾ, ਕੌਮ ਆ ਜਿਹੜੀ ਉਹਦੀ ਹੋਂਦ, ਉਹਦੀ ਸ਼ਾਨ, ਉਹਦੀ ਆਨ ਆ ਜਿਹੜੀ ਉਹਨੂੰ ਵੀ ਬਰਕਰਾਰ ਰੱਖਣਾ ਤੇ ਜਥੇਦਾਰਾਂ ਦੇ ਸਤਿਕਾਰ ਨੂੰ ਵੀ ਬਰਕਰਾਰ ਰੱਖਣਾ, ਪਰੰਤੂ ਜਥੇਦਾਰ ਉਹ ਜਿਹੜੇ ਕੌਮ ਦੇ ਜਥੇਦਾਰ ਹੋਣ।
ਹਾਂਜੀ।
ਸੋ ਇਸ ਰਾਹ ਵਾਲੇ ਪਾਸੇ ਜਿਹੜੇ ਕੌਮ ਦੇ ਸਿਆਣੇ ਨੇ, ਦਾਨਸ਼ਵਰ ਨੇ, ਬੁੱਧੀਜੀਵੀ ਨੇ, ਉਹਨਾਂ ਨੂੰ ਇਸ ਪਾਸੇ ਤੁਰਨ ਦੀ ਲੋੜ ਆ ਤੇ ਆਉਣ ਵਾਲੇ 1-2 ਦਿਨਾਂ ਵਿੱਚ ਹੀ ਸਾਨੂੰ ਇਸ ਸੰਬੰਧੀ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਉਹ ਲੈ ਲੈਣਾ ਚਾਹੀਦਾ।
ਛਪਾਰ ਮੇਲੇ ਤੇ ਇਸ ਵਾਰ ਮਾਨ ਦਲ ਦੀ ਕਾਨਫਰੰਸ ਦੇ ਵਿੱਚ ਕਾਫੀ ਵੱਡੀ ਭੀੜ ਇਕੱਠੀ ਹੋਈ। ਤੁਸੀਂ ਵਰਤਮਾਨ ਹਾਲਾਤਾਂ ਦੇ ਵਿੱਚ ਇਸ ਨੂੰ ਜੋੜ ਕੇ ਕਿਵੇਂ ਦੇਖਦੇ ਹੋ?
ਦੇਖੋ, ਬੜੀ ਸਾਫ਼ ਜਿਹੀ ਗੱਲ ਆ ਕਿ ਜੇ ਮਾਨ ਦਲ ਦੀ ਜਿਹੜੀ ਕਾਨਫਰੰਸ ਹੋਈ ਆ ਛਪਾਰ ਮੇਲੇ ਤੇ, ਉਹਦੇ 'ਚ ਲੋਕ ਵੱਡੀ ਗਿਣਤੀ 'ਚ ਆਏ ਆ, ਇਹਦਾ ਮਤਲਬ ਕਿ ਜਿਨ੍ਹਾਂ ਦੇ ਮਨ 'ਚ ਸਿੱਖੀ ਪ੍ਰਤੀ ਦਰਦ ਆ, ਸਿੱਖੀ ਦਾ ਪ੍ਰੇਮ ਆ, ਪੰਥ ਦੇ ਮਤਲਬ ਦੇ ਪੰਥ ਦੇ ਉਹ ਨਾਲ ਜੁੜੇ ਹੋਏ ਲੋਕ ਨੇ, ਉਹ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਵਰਤਮਾਨ ਘਟਨਾ, ਖਾਸ ਕਰਕੇ ਦੋ ਗੱਲਾਂ ਨੇ ਜਿਹੜੀਆਂ ਇਸ ਵੇਲੇ ਚੱਲ ਰਹੀਆਂ ਨੇ।
ਹਾਂਜੀ।
ਇੱਕ ਪਾਸੇ ਬਾਪੂ ਸੂਰਤ ਸਿੰਘ ਖਾਲਸਾ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼, ਕੌਮ ਆ ਜਿਹੜੀ ਉਹ ਬਾਦਲ ਸਰਕਾਰ ਦੇ ਰੋਲ ਤੋਂ ਪੂਰੀ ਤਰ੍ਹਾਂ ਨਿਰਾਸ਼ ਆ।
ਹਾਂਜੀ।
ਭਾਵੇਂ ਕਿ ਸੰਘਰਸ਼ ਲੰਮਾ ਹੋਣ ਕਾਰਨ ਕੌਮ ਆ ਜਿਹੜੀ ਉਸ ਸੰਘਰਸ਼ ਤੋਂ ਵੀ ਪਾਸਾ ਵੱਟੀ ਖੜੀ ਸਾਨੂੰ ਦਿਖਾਈ ਦੇ ਰਹੀ ਆ, ਪਰੰਤੂ ਮਨੋਂ ਉਹ ਜ਼ਰੂਰ ਜੁੜੀ ਹੋਈ ਆ।
ਹਾਂਜੀ।
ਮਨੋਂ ਇਸ ਸੰਘਰਸ਼ ਦੇ ਨਾਲ ਉਹ ਜ਼ਰੂਰ ਜੁੜੀ ਹੋਈ ਆ ਕਿ ਜੋ ਕੁਝ ਵਾਪਰ ਰਿਹਾ ਉਹ ਗਲਤ ਹੋ ਰਿਹਾ, ਉਹ ਗਲਤ ਹੋ ਰਿਹਾ, ਉਹਦੇ ਲਈ ਉਹ ਬਾਦਲ ਸਰਕਾਰ ਨੂੰ ਦੋਸ਼ੀ ਮੰਨਦੇ ਆ। ਸਮੁੱਚੀ ਕੌਮ ਬਾਦਲਾਂ ਪ੍ਰਤੀ ਕੌਮ ਆ ਜਿਹੜੀ, ਉਹ ਇੱਕ ਪਹਿਲਾ ਗੱਲ ਆ ਜਿਹੜਾ ਉਹਨਾਂ ਦੇ ਗੁੱਸੇ ਦਾ ਕਾਰਨ ਆ।
ਹਾਂਜੀ।
ਦੂਸਰਾ ਜਿਹੜਾ ਇਹ ਵਰਤਮਾਨ ਫੈਸਲਾ ਆਇਆ, ਸਿੰਘ ਸਾਹਿਬਾਨ ਨੇ ਜਿਹੜਾ ਸੌਦਾ ਸਾਧ ਨੂੰ ਮਾਫੀ ਦਿੱਤੀ ਆ, ਇਹਨੇ ਤਾਂ ਕੌਮ ਨੂੰ ਪੂਰੀ ਤਰ੍ਹਾਂ ਉਬਾਲ ਹੀ ਦਿੱਤਾ।
ਜੀ।
ਜਿਹੜਾ ਕੌਮ ਦਾ ਰੋਸ ਸੀਗਾ ਉਹ ਪੂਰੀ ਤਰ੍ਹਾਂ ਉਬਾਲੇ ਮਾਰ ਰਿਹਾ। ਸੋ ਇਹਨਾਂ ਸਾਰੀਆਂ ਗੱਲਾਂ ਦੇ ਕਾਰਨ ਮੈਂ ਸਮਝਦਾ ਕਿ ਜਿਹੜਾ ਬਾਦਲਾਂ ਪ੍ਰਤੀ ਕੌਮ ਦੇ ਵਿੱਚ ਗੁੱਸਾ ਵਾ, ਰੋਹ ਆ, ਰੋਸ ਹੈ, ਕਿਉਂਕਿ ਉਹਦਾ ਜੇ ਉਹਨਾਂ ਨੂੰ ਕੋਈ ਹੱਲ ਦਿਖਾਈ ਦੇਣਾ ਵਾ, ਉਹ ਕਿਉਂਕਿ ਪੰਥਕ ਸਟੇਜ ਤੋਂ ਦਿਖਾਈ ਦੇਣਾ।
ਹਾਂਜੀ। ਜੀ।
ਦੂਸਰੇ ਪਾਸੇ ਜਾਂ ਨਾ ਤਾਂ ਉਹਨਾਂ ਨੂੰ ਕਾਂਗਰਸ ਵੱਲੋਂ, ਨਾ ਆਪ ਦੀ ਸਟੇਜ ਤੋਂ, ਨਾ ਕਿਸੇ ਹੋਰ ਪਾਰਟੀ ਦੀ ਸਟੇਜ ਤੋਂ ਜਿਹੜਾ ਪੰਥਕ ਮੁੱਦਾ ਉਹਦੇ ਬਾਰੇ ਤਾਂ ਉਹਨਾਂ ਨੂੰ ਕੋਈ ਉਸ ਦੀ ਜਿਹੜੀ ਫੀਡਬੈਕ ਆ ਉਹ ਨਹੀਂ ਮਿਲਣੀ।
ਹਾਂਜੀ।
ਸੋ ਇਸ ਗੱਲ ਲਈ ਕਿ ਇਹ ਜਿਹੜੇ ਮੁੱਦੇ ਨੇ ਇਹਨਾਂ ਤੇ ਬਾਦਲ ਕਿਆਂ ਦੀ ਛਿੱਲ ਆ ਜਿਹੜੀ ਉਹ ਸਿਰਫ ਮਾਨ ਦਲ ਦੀ ਸਟੇਜ ਤੇ ਲਹਿਣੀ ਸੀ।
ਹਾਂਜੀ।
ਸੋ ਵੱਡੀ ਭੀੜ ਆ ਜਿਹੜੀ ਉਸ ਕਾਰਨ ਬਾਦਲ ਕਿਆਂ ਦੇ ਜਿਹੜੀਆਂ ਜੁੱਤੀਆਂ ਸਟੇਜ ਤੇ ਪੈਂਦੀਆਂ ਜਿਹੜੀਆਂ ਉਹਨੂੰ ਉਹ ਗੱਲਾਂ ਨੂੰ ਸੁਣਨ ਦੇ ਲਈ ਜਿਹੜੀ ਇਹ ਮਾਨ ਦਲ ਦੀ ਕਾਨਫਰੰਸ ਆ ਉਹਦੇ 'ਚ ਜਿਹੜੀ ਵੱਡੀ ਭੀੜ ਜਿਹੜੀ ਇਕੱਠੀ ਹੋਈ ਆ, ਮੈਨੂੰ ਉਹਦੇ ਪਿੱਛੇ ਸਿਰਫ ਤੇ ਸਿਰਫ ਇਹੀ ਕਾਰਨ ਦਿਖਾਈ ਦਿੰਦਾ ਕਿ ਜਿਹੜਾ ਆਮ ਸਿੱਖ ਦੇ ਮਨ ਦੇ ਵਿੱਚ ਬਾਦਲਾਂ ਪ੍ਰਤੀ ਤੇ ਬਾਦਲਾਂ ਦੀ ਪੰਥ ਵਿਰੋਧੀ ਸੋਚ ਪ੍ਰਤੀ ਰੋਸ ਆ, ਗੁੱਸਾ ਹੈ, ਉਹਦੇ ਕਾਰਨ ਉਹ ਮਾਨ ਦਲ ਦੀ ਜਿਹੜੀ ਕਾਨਫਰੰਸ ਆ ਉਹਦੇ 'ਚ ਵੱਡੀ ਗਿਣਤੀ 'ਚ ਗਏ ਨੇ।
ਜੀ। ਕੁੱਲ ਮਿਲਾ ਕੇ ਵਰਤਮਾਨ ਹਾਲਾਤਾਂ ਦੇ ਵਿੱਚ ਇਹਨਾਂ ਸਾਰੇ ਹਾਲਾਤਾਂ ਤੋਂ ਕੌਮ ਨੂੰ ਕਿਵੇਂ ਛੁਟਕਾਰਾ ਮਿਲ ਸਕਦਾ ਹੈ?
ਦੇਖੋ ਵੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ, ਤਕਰੀਬਨ ਤਕਰੀਬਨ ਮੈਨੂੰ ਇਹੀ ਹੱਲ ਦਿਖਾਈ ਦੇ ਰਿਹਾ ਵਾ ਕਿ ਅੱਜ ਜਿਹੜੇ ਵਰਤਮਾਨ ਹਾਲਾਤ ਨੇ, ਉਹਨਾਂ ਦੇ ਵਿੱਚ ਇੱਕ ਤਾਂ ਇਹ ਆ ਕਿ ਸਿੰਘ ਸਾਹਿਬਾਨ ਨੇ ਜਿਹੜੇ ਸਾਡੇ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਨੇ, ਉਹਨਾਂ ਨੂੰ ਕੌਮ ਨੇ ਰੱਦ ਕਰਤਾ। ਸੋ ਉਹਨਾਂ ਨੂੰ ਜਿਹੜਾ ਕੌਮ ਨੇ ਰੱਦ ਕੀਤਾ, ਉਹਨਾਂ ਦੀ ਥਾਂ ਜਿਹੜੇ ਅਸੀਂ ਨਵੇਂ ਜਥੇਦਾਰ ਨੇ, ਉਹਨਾਂ ਦੀ ਜਿਹੜੀ ਸਥਾਪਤੀ ਆ, ਉਹਦਾ ਅਧਿਕਾਰ ਆ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੂੰ ਆ। ਸੋ ਇਹ ਜਿਹੜੀਆਂ ਸਾਡੇ ਸਾਹਮਣੇ ਬਹੁਤ ਵੱਡੀਆਂ ਸਮੱਸਿਆਵਾਂ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਗੰਭੀਰ ਹੋ ਰਹੀਆਂ ਨੇ, ਕਿਉਂਕਿ ਸਰਬੱਤ ਖਾਲਸਾ ਜਿਹੜਾ ਉਹ ਐਲਾਨ ਕੀਤਾ ਗਿਆ ਕਿ ਦੀਵਾਲੀ ਨੂੰ ਸਰਬੱਤ ਖਾਲਸਾ ਜਿਹੜਾ ਉਹ ਬੁਲਾਇਆ ਜਾਊਗਾ। ਸੋ ਸਰਬੱਤ ਖਾਲਸਾ ਜਿਹੜਾ ਉਹ ਜਿਹੜਾ ਵੀ ਫੈਸਲਾ ਕਰੂਗਾ, ਸੰਵਿਧਾਨਕ ਤੌਰ ਤੇ ਉਸ ਫੈਸਲੇ ਨੂੰ ਸ਼੍ਰੋਮਣੀ ਕਮੇਟੀ ਨੇ ਲਾਗੂ ਨਹੀਂ ਹੋਣ ਦੇਣਾ। ਸਰਬੱਤ ਖਾਲਸਾ ਜਿਹੜਾ ਉਹਨਾਂ ਜਥੇਦਾਰਾਂ ਨੂੰ ਲਾਹ ਦੂਗਾ ਜਿਹੜੇ ਅੱਜ ਨੇ, ਉਹਨਾਂ ਦੀ ਜਗ੍ਹਾ ਨਵੇਂ ਜਥੇਦਾਰ ਨੇ ਜਿਹੜੇ ਉਹ ਸਥਾਪਿਤ ਕੀਤੇ ਜਾਣਗੇ, ਪਰੰਤੂ ਸ਼੍ਰੋਮਣੀ ਕਮੇਟੀ ਨੇ ਉਹਨਾਂ ਨਵੇਂ ਜਥੇਦਾਰਾਂ ਨੂੰ ਮਾਨਤਾ ਨਹੀਂ ਦੇਣੀ। ਸੋ ਇਹ ਆਉਣ ਵਾਲੇ ਦਿਨਾਂ 'ਚ ਇੱਕ ਹੋਰ ਸਾਡੇ ਲਈ ਬੜੀ ਭੰਬਲ ਭੂਸੇ ਵਾਲੀ ਸਥਿਤੀ ਆ, ਜਿਹੜੀ ਆਪਾਂ ਗੱਲ ਕੀਤੀ ਆ ਕਿ ਕੌਮ ਦੇ ਵਿੱਚ ਇਹ ਵੀ ਹੋ ਸਕਦਾ ਕਿ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਵੰਡੀ ਆ ਜਿਹੜੀ ਹੋਰ ਗੂੜ੍ਹੀ ਹੋ ਜੂਗੀ ਤੇ ਖਾਨਾ ਜੰਗੀ ਵੱਲ ਵੀ ਕੌਮ ਆ ਜਿਹੜੀ ਉਹ ਜਾ ਸਕਦੀ ਆ। ਪਰੰਤੂ ਇਸ ਸਾਰੀਆਂ ਸਥਿਤੀਆਂ ਤੋਂ ਬਚਣ ਲਈ, ਇਹਨਾਂ ਸਾਰੀਆਂ ਪ੍ਰਸਥਿਤੀਆਂ ਤੋਂ ਬਚਣ ਦੇ ਲਈ ਸਾਡੇ ਸਾਹਮਣੇ ਜਿਹੜਾ ਇੱਕੋ ਇੱਕ ਨਿਸ਼ਾਨਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ, ਉਹਦੀ ਸਥਾਪਤੀ ਦਾ ਨਾਅਰਾ ਦਈਏ, ਉਹ ਮਿਸ਼ਨ ਨੂੰ ਲੈ ਕੇ ਅੱਗੇ ਚੱਲੀਏ, ਤਾਂ ਕਿ ਕੌਮ ਦੇ ਕੋਲ ਇਸ ਗੱਲ ਦਾ ਅਧਿਕਾਰ ਆਵੇ ਕਿ ਉਹ ਆਪਣਾ ਜਥੇਦਾਰ ਆਪ ਚੁਣੇ। ਜਦੋਂ ਤੱਕ ਕੌਮ ਦੇ ਕੋਲ ਇਹ ਅਧਿਕਾਰ ਨਹੀਂ ਆਉਂਦਾ ਕਿ ਉਹ ਆਪਣਾ ਜਥੇਦਾਰ ਆ ਜਿਹੜਾ ਉਹਨੂੰ ਆਪ ਚੁਣੇ, ਉਦੋਂ ਤੱਕ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਇਹ ਇਹਨਾਂ ਤੋਂ ਹੱਲ ਹੋਣ ਦੀ ਮੈਨੂੰ ਕੋਈ ਉਮੀਦ ਦਿਖਾਈ ਨਹੀਂ ਦਿੰਦੀ। ਤੇ ਜਦੋਂ ਤੱਕ ਇਹ ਸਮੱਸਿਆਵਾਂ ਹੱਲ ਨਹੀਂ ਹੁੰਦੀਆਂ ਤੇ ਕੌਮ ਸੁਰਖਰੂ ਕਿਵੇਂ ਹੋਊਗੀ? ਕਿਉਂਕਿ ਦੋਨੇ ਪਾਸੇ ਦੁਬਿਧਾ ਹੈ ਕਿ ਜੇ ਆਹ ਕੀਤਾ ਜਾਂਦਾ ਤੇ ਉਹਦੇ ਬਰਾਬਰ ਆਹ ਕੁਛ ਹੁੰਦਾ, ਕਿਉਂਕਿ ਹੱਲ ਆ ਜਿਹੜਾ ਉਹ ਹਾਲੇ ਤੱਕ ਜੇ ਹੱਲ ਹੈ ਤਾਂ ਅੱਜ ਦੀ ਤਰੀਕ ਦੇ ਵਿੱਚ ਇਹ ਆ ਕਿ ਜਿਹੜੇ ਇਹਨਾਂ ਜਥੇਦਾਰਾਂ ਨੇ ਫੈਸਲਾ ਕੀਤਾ, ਪਰਮਾਤਮਾ ਕਰੇ ਇਹਨਾਂ ਦੀ ਜ਼ਮੀਰ ਜਾਗੇ, ਇਹਨਾਂ ਦੀ ਜ਼ਮੀਰ ਜਾਗੇ, ਇਹਨਾਂ ਨੂੰ ਜਿਹੜਾ ਇਹਨਾਂ ਦੇ ਮਾਂ-ਬਾਪ ਤੱਕ ਨੇ ਧੱਕਾ ਦਿੱਤਾ ਵਾ, ਇਹਨਾਂ ਨੂੰ ਉਸ ਗੱਲ ਦੀ ਅੰਦਰੂਨੀ ਸੱਟ ਲੱਗੇ ਤੇ ਇਹ ਆਪਣੀ ਜਾਗਦੀ ਜ਼ਮੀਰ ਨੂੰ ਜਗਾ ਕੇ ਦੁਬਾਰਾ ਇਕੱਠੇ ਹੋਣ ਤੇ ਆਪਣਾ ਜਿਹੜਾ ਪਹਿਲਾ ਫੈਸਲਾ ਵਾ ਉਹਨੂੰ ਪੂਰੀ ਤਰ੍ਹਾਂ ਰੱਦ ਕਰਨ ਤੇ ਕੌਮ ਤੋਂ ਮਾਫੀ ਮੰਗਣ। ਮੈਨੂੰ ਅੱਜ ਦੀ ਤਰੀਕ ਦੇ ਵਿੱਚ ਜੇ ਕੌਮ ਨੂੰ ਕੋਈ ਸੁਰਖਰੂ ਕਰ ਸਕਦਾ ਤੇ ਇਹ ਜਥੇਦਾਰ ਜਿਨ੍ਹਾਂ ਦੀ ਅੱਜ ਜ਼ਮੀਰ ਮਰੀ ਹੋਈ ਆ, ਜੇ ਇਹਨਾਂ ਦੀ ਕੱਲ੍ਹ ਜ਼ਮੀਰ ਜਾਗਦੀ ਆ ਤੇ ਕੌਮ ਆ ਜਿਹੜੀ ਉਹ ਸੁਰਖਰੂ ਹੋ ਸਕਦੀ ਆ।
ਸੋ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੁੱਤੀ ਜ਼ਮੀਰ ਵਾਲੇ ਸਿੱਖਾਂ ਦੀ ਜ਼ਮੀਰ ਜਾਗੇ ਤੇ ਉਹ ਗੁਰੂ ਦੇ ਸਦਾ ਸਨਮੁਖ ਰਹਿਣ, ਕਦੇ ਗੁਰੂ ਨੂੰ ਪਿੱਠ ਨਾ ਦਿਖਾਣ, ਕਿਉਂਕਿ ਗੁਰੂ ਨੂੰ ਪਿੱਠ ਦਿਖਾਉਣ ਵਾਲਿਆਂ ਨੂੰ ਦੁਨੀਆ ਪਿੱਠ ਦਿਖਾ ਜਾਂਦੀ ਹੈ। ਇਸ ਦਾ ਸਬੂਤ ਸਾਡੇ ਸਾਹਮਣੇ ਤਾਜ਼ਾ ਹੀ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।